ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਦੂ ਮੰਝ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਘਰ ਦੀ ਗਾਂ ਆ ਵੀਰ ਜੀ ਹੁਣਾਂ ਦੀ, ਤੇ ਕਈ ਮਜਬੂਰੀਆਂ ਜਿਹੜੀਆਂ ਹੋ ਜਾਂਦੀਆਂ ਤੇ ਉਹਦੇ ਕਰਕੇ ਫਿਰ ਵੇਚਣੀਆਂ ਪੈਂਦੀਆਂ ਵਾ। ਤੇ ਗੱਲਬਾਤ ਹੁਣ ਕਰਦੇ ਆ। ਤੇ ਬਾਕੀ ਇਹ ਆ ਵੀ ਜੇ ਗੱਭਣ ਆ ਆਪਣੀ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਠੀਕ ਹੈ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਦਾਨਸ਼ ਜੇ, ਪਿੰਡ ਚੰਦੂ ਮੰਝ ਜੇ, ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਹੈਗਾ ਜੇ ਗੁਰਦਾਸਪੁਰ ਤੇ ਤਹਿਸੀਲ ਬਟਾਲਾ ਜੇ।
ਹਾਂਜੀ। ਤਹਿਸੀਲ ਬਟਾਲਾ।
ਜੇ ਤੁਸੀਂ ਮਤਲਬ ਇੱਥੇ ਆਉਂਦੇ ਜੇ ਨਾ ਤੇ ਦਾਲਮ ਤੋਂ ਦੋ ਕਿਲੋਮੀਟਰ ਆ, ਤੇ ਜੇ ਤੁਸੀਂ ਅਗਰ ਇੱਥੋਂ ਨਹੀਂ ਆਉਂਦੇ ਜੇ ਧਿਆਨਪੁਰ ਥਾਣੀ ਤੇ ਇੱਥੋਂ ਤਿੰਨ ਕਿਲੋਮੀਟਰ ਸਾਡਾ ਪਿੰਡ ਆ।
ਹਾਂਜੀ।
ਇੱਕ ਚੰਦੂ ਮਾਂਝਾ ਆ, ਇੱਕ ਚੰਦੂ ਸੂਜਾ ਆ।
ਠੀਕ ਹੈ। ਹਾਂਜੀ।
ਚੰਦੂ ਸੂਜਾ ਜਿਹੜਾ ਉਹ ਬਿਲਕੁਲ ਧਿਆਨਪੁਰ ਦੇ ਨਾਲ ਆ, ਤੇ ਇਹ ਚੰਦੂ ਮਾਂਝਾ ਜਿਹੜਾ ਪਿੰਡ ਆ ਨਾ, ਇਹ ਦਾਲਮ ਦੇ ਲਾਗੇ ਆ ਤੇ ਚੰ- ਧਿਆਨਪੁਰ ਤੋਂ ਤਿੰਨ ਕਿਲੋਮੀਟਰ।
ਠੀਕ ਹੈ। ਇਹ ਦਾਲਮ ਦੇ ਲਾਗੇ ਆ। ਦਾਲਮ ਜਿਹੜਾ ਵਾ ਬਟਾਲੇ ਤੋਂ ਡੇਰੇ ਵਾਲੇ ਰੋਡ ਤੇ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ, ਚਲੋ ਫੋਨ ਨੰਬਰ ਵੀ ਬੋਲ ਦਿਓ।
ਮੇਰਾ ਫੋਨ ਨੰਬਰ ਇੱਕ ਹੈਗਾ ਜੇ, ਉਹ ਬੇਟੇ ਦਾ ਨੰਬਰ ਆ, ਪਰ ਉਹ ਨਹੀਂ ਪਾਉਣਾ ਅਸੀਂ, ਮੈਂ ਆਪਣਾ ਨੰਬਰ ਦੱਸ ਦਿੰਦਾ।
ਅੱਛਾ। ਹਾਂਜੀ।
ਚੁਰਾਸੀ ਬਹੱਤਰ ਅਠਾਰਾਂ ਬਾਰਾਂ ਚੁਹੱਤਰ ਜੀ।
ਠੀਕ ਹੈ।
ਹਾਂਜੀ।
ਤੇ ਘਰ ਦੀ ਗਾਂ ਜੀ ਆਪਣੀ?
ਹਾਂਜੀ, ਘਰ ਦੀ ਜੀ।
ਇਹ ਕਿਉਂ ਵੇਚ ਦੇਣੀ ਜੀ?
ਵੀਰ ਜੀ, ਅਸੀਂ ਵੇਚਣੀ ਆ, ਸਾਨੂੰ ਕੋਈ ਥੋੜ੍ਹੀ ਜਿਹੀ ਪ੍ਰੋਬਲਮ ਆ ਵੀ ਸਾਡੇ ਇੱਕ ਤਾਂ ਬੱਚਿਆਂ ਨੂੰ ਪੱਠੇ ਨਹੀਂ ਪੈਂਦੇ, ਤੇ ਇੱਕ ਮੇਰਾ ਬੇਟਾ ਸੀ, ਉਹਦੀ ਡੈਥ ਹੋ ਗਈ ਆ।
ਅੱਛਾ। ਆਹ ਤੁਸੀਂ ਦੱਸਣ ਦੇ ਸੀ ਵੀ ਡੈਥ ਹੋ ਗਈ ਉਹਨਾਂ ਦੀ, ਜਿਹੜਾ ਮੁੰਡਾ ਸਾਂਭਦਾ ਸੀ ਨਾ।
ਹਾਂਜੀ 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 ਤੇ ਹਾਂਜੀ ਹਾਂਜੀ, ਉਹਨੂੰ ਬੜੇ ਸ਼ੌਂਕ ਸੀ, ਉਹਨੇ ਹੀ ਲਿਆਂਦੀ ਸੀ।
ਠੀਕ। ਅੱਛਾ। ਤੇ ਹੁਣ ਜਿਹੜੇ ਆ ਮੁੰਡਾ ਜਿਹੜਾ ਉਹ ਛੋਟਾ ਵਾ, ਤੇ ਤੁਸੀਂ ਦੱਸਣ ਦੇ ਵੀ
ਹਾਂਜੀ, ਦੋ ਆ ਮੇਰੇ ਬੇਟੇ, ਬੇਟੇ ਮੇਰੇ ਦੋ ਆ ਵੀਰ ਜੀ, ਉਹ ਸਕੂਲ ਜਾਂਦੇ ਆ ਤੇ ਮੈਂ ਹਲਵਾਈ ਦਾ ਕੰਮ ਕਰਦਾ।
ਤੁਹਾਡਾ ਹਲਵਾਈ ਦਾ ਕੰਮ ਹੈ ਆਪਣਾ, ਹਨਾ?
ਹਾਂਜੀ, ਤੇ ਉਹਦੀ ਵਜ੍ਹਾ ਨਾਲ ਅਸੀਂ ਨਾ ਮਤਲਬ ਡੰਗਰ ਘਟਾਉਂਦੇ ਹਾਂ। ਸਾਡੇ ਕੋਲ ਡੰਗਰ ਹੋਰ ਵੀ ਹੈਗੇ ਨੇ ਦੋ ਤਿੰਨ, ਤੇ ਅਸੀਂ ਇਹ ਤਿਆਰ ਹੋਈ ਆ ਤੇ ਅਸੀਂ ਆਨੇ ਵੀ ਚੱਲ ਵੇਚ ਦਈਏ।
ਅੱਛਾ। ਫਿਰ ਇਹ ਹੁਣ ਤਿਆਰ ਹੋਈ ਹੈ। ਠੀਕ ਹੈ।
ਹਾਂ ਹਾਂਜੀ, ਬਾਕੀ ਤੂੜੀ ਵੇਖ ਲਓ।
ਤੇ ਉਹ ਮੁੰਡਾ ਤੁਹਾਡਾ ਬਾਈਆਂ ਤੇਈਆਂ ਸਾਲਾਂ ਦਾ ਸੀ, ਤੁਸੀਂ ਕਹਿੰਦੇ ਸੀ ਵੀ ਉਹੀ ਸਾਰਾ ਵੇਚਦਾ।
ਹਾਂਜੀ ਹਾਂਜੀ, ਤੇਈ ਸਾਲ ਦਾ ਨਹੀਂ ਸੀ ਜੀ, ਬਾਈ ਸਾਲ ਦਾ ਸੀ ਮੁੰਡਾ, ਤੇ ਉਹਦਾ ਕਤਲ ਹੋ ਗਿਆ ਇੱਥੇ, ਛੋਟਾ ਜਿਹਾ ਝਗੜਾ ਹੋਇਆ, ਕਿਸੇ ਨੇ ਮਾਰ ਦਿੱਤਾ ਸੀ।
ਅੱਛਾ, ਬਾਈ ਸਾਲ ਦਾ ਸੀ। ਅੱਛਾ। ਅੱਛਾ।
ਉਹਦੀ ਵਜ੍ਹਾ ਨਾਲ ਹੀ ਅਸੀਂ ਮਤਲਬ ਉਹ ਡੰਗਰ ਜ਼ਿਆਦਾ ਸ਼ੌਂਕ ਨਾਲ ਰੱਖਦਾ ਸੀ, ਤੇ ਅਸੀਂ ਹੁਣ ਵੇਚ ਦਿੰਦੇ ਹਾਂ।
ਅੱਛਾ। ਹੁਣ ਤੁਸੀਂ ਫਿਰ ਵੇਚ ਦੇਣੀ ਆ ਕਿਉਂਕਿ ਤੁਹਾਡਾ ਹਲਵਾਈ ਦਾ ਕੰਮ ਹੈ ਹੁਣ, ਜਿਸ ਤਰ੍ਹਾਂ ਤੁਹਾਡਾ ਵੀ
ਹਾਂਜੀ ਹਾਂਜੀ ਹਾਂਜੀ, ਹਲਵਾਈ ਦਾ ਕੰਮ ਵੀਰ ਜੀ ਸਾਨੂੰ ਹਨੇਰੇ ਸਨੇਰੇ ਆਉਣਾ ਪੈਂਦਾ, ਸਾਡਾ ਬਾਹਰ ਅੰਦਰ ਦਾ ਕੰਮ ਹੈ, ਸਾਡੇ ਕੋਲ ਨਹੀਂ ਸਾਂਭੇ ਨਹੀਂ ਜਾਂਦੇ।
ਹੂੰ ਕਈ ਵਾਰੀ ਤੜਕੇ ਨਿਕਲਣਾ ਪੈਂਦਾ, ਕਈ ਵਾਰੀ ਲੇਟ, ਤੇ ਫਿਰ ਹੁਣ ਆ ਗਾੜੀ ਵੀ ਆਪਾਂ ਦੇਖ ਸਕਦੇ ਨਿਰੀ ਪਰਾਲੀ ਕੁਤਰੀ ਆ, ਕੋਈ ਪੱਠੇ ਨਹੀਂ ਆ, ਪਰਾਲੀ ਕੁਤਰੀ ਬਸ।
ਹਾਂਜੀ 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 ਹਾਂਜੀ, ਪਰਾਲੀ ਹੈ ਬਿਲਕੁਲ। ਹਾਂਜੀ ਹਾਂਜੀ, ਤੇ
ਤੇ ਫਿਰ ਪੱਠੇ ਵੀ ਪੈਣ ਤੇ ਫੇਰ ਹੀ ਕੋਈ ਡੰਗਰ ਰੱਖਣ ਦਾ ਫਾਇਦਾ ਵਾ।
ਉਸ ਤਰ੍ਹਾਂ ਅਸੀਂ ਇਹਨੂੰ ਖੁਰਾਕ ਪਾਈ ਇੱਕ ਬੋਰੀ, ਮਤਲਬ ਦੋ ਬੋਰੀਆਂ ਜਿਹੜੀਆਂ, ਇੱਕ ਇੱਕੀ ਸੌ ਰੁਪਏ ਦੀ ਹੁੰਦੀ, ਸਾਢੇ ਇੱਕੀ ਸੌ ਦੀ, ਉਹ ਪਹਿਲੋਂ ਪਲਾਈ ਪਾਈ ਸੀ ਜਿਹੜੀ ਸਿੰਗਲ ਹੁੰਦੀ ਹੈ, ਮੁੜ ਕੇ ਹੁਣ ਪਲੱਸ ਪਾਉਣ ਡੇ ਆ।
ਅੱਛਾ। ਟ੍ਰਾਂਜੈਕਸ਼ਨ ਹਨਾ, ਕਿਹੜੀ ਆ ਪਈ?
ਹਾਂਜੀ ਹਾਂਜੀ, ਉਹ ਵੇਖੋ ਸਾਹਮਣੇ। ਹਾਂਜੀ,
ਆਹ ਤੁਹਾਡਾ ਪਿਆ ਜੀ ਟ੍ਰਾਂਜੈਕਸ਼ਨ ਪਲੱਸ ਪਾਉਂਦੇ ਜਿਹੜੀ ਆ ਵਾਲੀ,
ਬਾਕੀ ਅਸੀਂ ਇਹਨੂੰ ਕੈਲਸ਼ੀਅਮ ਵੀ ਚਾਰਿਆ ਇੱਕ।
ਆ ਵੀ ਪੂਰੀ ਖਤਮ ਹੋਈ ਚੱਲੀ ਆ ਬਸ।
ਇਹ ਦੋ ਬੋਰੀਆਂ ਨੂੰ ਮੈਂ ਚਾਰ ਚੁੱਕਾ ਵਾਂ।
ਅੱਛਾ, ਦੋ ਬੋਰੀਆਂ ਪਾਤੀਆਂ ਵਾ।
ਹਾਂਜੀ ਹਾਂਜੀ।
ਠੀਕ ਹੈ।
ਤੇ
ਤੇ ਕਿੰਨਾ ਕੁ ਖੜਦੀ ਉਸ ਤਰ੍ਹਾਂ ਟਾਈਮ?
ਟਾਈਮ ਵੀਰ ਜੀ ਮਤਲਬ ਮੰਨ ਲਓ ਹਫਤੇ ਦੇ ਅੰਦਰ ਅੰਦਰ, ਹਫਤਾ ਤੇ ਲੈ ਹੀ ਜਾਣਾ ਇਹਨੇ, ਅੱਠ ਦਸ ਦਿਨ ਲੈ ਜਾਣੇ ਆ ਜੀ, ਅੱਠ ਕੁ ਦਿਨ ਲੈ ਜਾਣੇ ਆ, ਕਿਉਂਕਿ ਜੇ ਜਿੰਨੀ ਕੁ ਬਣੀ ਆ ਉਸ ਹਿਸਾਬ ਨਾਲ ਅਸੀਂ ਆਖਣ ਦੇ ਵੀ ਚਲੋ ਵਿਕ ਜੇ।
ਅੱਛਾ,
ਤੇ ਥਣ ਥੁਣ ਬੜਾ ਵਧੀਆ ਕਰਦੇ ਹੋਣਾ, ਥੋੜ੍ਹਾ ਜਿਹਾ ਭਲਾਂ ਭੁਲਾਂ ਦੀਆਂ ਪਾਈਆਂ ਨੇ।
ਤੇ ਕਿੰਨੇ ਕੁ ਦੁੱਧ ਵਾਲੀ ਆ ਉਸ ਤਰ੍ਹਾਂ ਇਹ?
ਵੀਰ ਜੀ ਅਸੀਂ ਮੁੱਲ ਲਿਆਂਦੀ, ਅਸੀਂ ਜਦੋਂ ਲਿਆਂਦੀ ਸੀ ਨਾ ਗੱਭਣ, ਤੋਕੜ ਗੱਭਣ, ਹਾਂਜੀ ਤੋਕੜ ਗੱਭਣ ਲਿਆਂਦੀ ਸੀ।
ਤੁਸੀਂ ਤੋਕੜ ਗੱਭਣ ਲਿਆਂਦੀ ਸੀ ਨਾ?
ਪਹਿਲੇ ਸੂਏ ਸਾਡੇ ਕੋਲ ਸੂਈ ਸੀ ਤੇ ਇਹਨੇ ਉਦੋਂ ਬਾਰਾਂ ਤੇਰਾਂ ਲੀਟਰ ਇੱਕ ਟਾਈਮ ਦਾ ਦੁੱਧ ਦਿੱਤਾ ਆ।
ਅੱਛਾ, ਤੁਸੀਂ ਮਤਲਬ ਪਹਿਲਾਂ ਤੋਕੜ ਗੱਭਣ ਲਿਆਂਦੀ, ਉਦੋਂ ਸੂਈ ਆ, ਉਹ ਸਾਰਾ ਸੂਆ ਘਰੇ ਚੋਇਆ ਵਾ।
ਹਾਂਜੀ ਹਾਂਜੀ। ਉਹਦੀ ਵੱਛੀ ਸਾਡੇ ਕੋਲ ਆ, ਉਹ ਬਾਹਰ ਬੰਨੀ ਆ, ਤੁਹਾਨੂੰ ਦਿਖਾ ਦੇਣੀ।
ਅੱਛਾ
ਪਹਿਲੇ ਸੂਏ ਜਿਹੜੀ ਸਾਡੇ ਕੋਲ ਆ ਕੇ ਸੂਈ ਆ, ਉਦੋਂ ਅਸੀਂ ਬਾਰਾਂ ਲੀਟਰ ਚੋਇਆ ਦੁੱਧ ਇੱਕ ਟਾਈਮ ਦਾ।
ਅੱਛਾ, ਇੱਕ ਟਾਈਮ ਦਾ ਮਤਲਬ ਚੌਵੀ ਕਿੱਲੋ ਬਾਈ ਤੇਈ ਜਿਹੜਾ।
ਹਾਂਜੀ, ਕੋਈ ਬਾਈ ਕੁ ਲੀਟਰ ਦੁੱਧ, ਬਾਈ ਵੀਹ ਲੀਟਰ ਦਾ ਦੁੱਧ ਆ ਬਸ। ਵੇਖੋ ਵੀਰ ਜੀ, ਸੇਵਾ ਦਾ ਦੁੱਧ ਆ, ਅਸੀਂ ਤੇ ਜਿੰਨੇ ਕੁ ਹਿਸਾਬ ਨਾਲ ਕੀਤਾ ਸੀਗਾ, ਮਤਲਬ ਸੇਵਾ ਕੀਤੀ ਉਸ ਹਿਸਾਬ ਨਾਲ ਚੋ ਲਿਆ। ਹੁਣ ਅੱਗੇ ਕੋਈ ਜਿਹੜਾ ਖੜੇਗਾ ਉਹ ਵੀਰ ਭਰਾ ਸੇਵਾ ਕਰੇਗਾ ਤੇ ਚੋਲੇਗਾ।
ਹਾਂਜੀ ਹਾਂਜੀ। ਹੂੰ। ਉਹ ਬਾਕੀ ਇਹ ਆ ਵੀ ਗਾਂਹ ਕੋਈ ਸਟਾਲੇ ਸਟੂਲੇ ਵਾਲਾ ਕੋਈ ਵੀਰ ਲੈ ਜੇ ਚੰਗੀ ਸਾਂਭ ਵਾਲਾ ਤੇ ਫਿਰ ਵੱਧ ਵੀ ਦੁੱਧ ਕੱਢ ਸਕਦੇ।
ਹਾਂਜੀ ਹਾਂਜੀ। ਸਟਾਲਾ ਨਹੀਂ ਜੀ ਸਾਡੇ ਕੋਲ ਹੈਗਾ, ਅਸੀਂ ਸਟਾਲਾ ਲੈਣਾ ਸੀ, ਪਰ ਸਾਡੇ ਕੋਲ ਉਹ ਮੁੰਡੇ ਦੀ ਵਜ੍ਹਾ ਨਾਲ ਨਹੀਂ ਲਿਆ ਗਿਆ, ਸਾਡਾ ਬੇਟਾ ਜਿਹੜਾ ਹੋ ਗਿਆ ਇਸ ਤਰ੍ਹਾਂ।
ਅੱਛਾ ਅੱਛਾ, ਠੀਕ ਆ।
ਤੇ
ਕਿੰਨਾ ਕੁ ਚਿਰ ਹੋ ਗਿਆ ਤੇਰਾ ਬੇਟੇ ਨੂੰ ਹੋਏ ਨੂੰ ਇੱਥੇ?
ਬੇਟੇ ਨੂੰ ਇੱਕ ਮਹੀਨਾ ਤੇ ਕੋਈ ਦਸ ਪੰਦਰਾਂ ਦਿਨ ਹੀ ਹੋਏ ਅਜੇ।
ਅੱਛਾ, ਚਲੋ ਇਹ ਵੀ ਕੁਦਰਤੀ ਕੋਈ ਪਤਾ ਨਹੀਂ ਹੁਣ ਚੀਜ਼ਾਂ ਹੋ ਜਾਂਦੀਆਂ ਸਮੇਂ ਦੇ ਨਾਲ।
ਹਾਂਜੀ ਤੇ ਹਾਂਜੀ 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 ਹਾਂਜੀ।
ਤੇ ਕਰੀਏ ਤੋਰ ਦਈਏ ਇੱਕ ਵਾਰੀ ਫਿਰ ਇਹਨੂੰ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ। ਬਾਕੀ ਚਲੋ ਵੀਰ ਜੀ ਹੁਣਾਂ ਦਾ ਮੁੰਡਾ ਜਿਹੜਾ, ਚਲੋ ਹੋਈ ਤੇ ਮਾੜੀ ਗੱਲ ਹੋਈ ਆ ਜੋ ਵੀ ਆ, ਤੇ ਬਾਕੀ ਚਲੋ ਫਿਰ ਮਜਬੂਰੀ ਕਰਕੇ ਫਿਰ ਵੇਚਣੀ ਪਈ ਆ ਵੀਰ ਜੀ ਹੁਣਾਂ ਨੂੰ।
ਵੀਰ ਜੀ ਥਣ ਥੋੜ੍ਹੇ ਜਿਹੇ ਭਲਾਂ ਜਿਹੀਆਂ ਕਰਕੇ ਆ, ਥਣ ਬਹੁਤ ਲੰਬਾ ਕੱਢਦੀ ਹੈ।
ਬਾਕੀ ਹੋਰ ਵੀ ਕੁਛ ਪਸ਼ੂ ਹੈਗੇ ਆ, ਉਹ ਵੀ ਕਹਿੰਦੇ ਜਦੋਂ ਫਿਰ ਇਸ ਤਰ੍ਹਾਂ ਤਿਆਰ ਹੋਏ ਤੇ ਵੇਚ ਦੇਣੀਆਂ ਸਾਰੀਆਂ। ਇੱਕ ਦੋ ਮੱਝਾਂ ਹੈਗੀਆਂ ਵਾ। ਆਪ ਵੀਰ ਜੀ ਉਹਨਾਂ ਦਾ ਹਲਵਾਈ ਦਾ ਕੰਮ ਹੈ। ਬਾਕੀ ਇਹ ਆ ਵੀ ਹੈ ਕੱਦ ਕਾਠ 'ਚ ਚੰਗੀ ਆ, ਦੁੱਧ ਵਾਲੀ ਨਿਸ਼ਾਨੀਆਂ 'ਚ ਚੰਗੀਆਂ ਵਾ। ਤੋਕੜ ਗੱਭਣ ਕਹਿੰਦੇ ਲਿਆਂਦੀ ਸੀ, ਤੇ ਇੱਕ ਉਹ ਵਾਲਾ ਸੂਆ ਤੇ ਇੱਕ ਅਗਲਾ ਸੂਆ, ਦੋ ਸੂਏ ਘਰੇ ਚੋਲੇ ਆ। ਪਹਿਲੇ ਸੂਏ ਤੋਕੜ ਗੱਭਣ ਲਿਆਂਦੀ ਸੀ।
ਸਾਡੇ ਕੋਲ ਵੀਰ ਜੀ ਸੇਵਾ ਨਹੀਂ ਹੋਈ, ਮਤਲਬ ਅਸੀਂ ਉਸ ਹਿਸਾਬ ਨਾਲ ਅੱਗੇ ਸੇਵਾ ਕਰਦੇ ਹਾਂ, ਉਹ ਮੁੰਡਾ ਸਾਡੀ ਬੜੀ ਦੇਖਭਾਲ ਕਰਦਾ ਸੀ।
ਬਾਕੀ ਇਹ ਆ ਵੀ ਅਜੇ ਤਿਆਰ ਹੋਣੀ ਆ ਥੱਲਿਓਂ,
ਹਾਂਜੀ ਹਾਂਜੀ। ਤਿਆਰ ਨੇ ਮਤਲਬ ਅੱਜ ਤੋਂ
ਹਫ਼ਤੇ ਦੇ ਲਾਗੇ ਬੰਨੇ ਜੇ ਟਾਈਮ ਇਹਨੇ ਲੈ ਜਾਣਾ।
ਹਫ਼ਤੇ ਦੇ ਵਿੱਚ ਵਿੱਚ, ਮਤਲਬ ਮੰਨ ਲਓ ਹਫ਼ਤਾ ਲੈ ਜਾਏਗੀ, ਇੱਕ ਹਫ਼ਤਾ ਤੇ ਹੈ ਹੀ ਹੈ ਨਾ ਪੱਕਾ ਹੈ। ਹਾਂਜੀ
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਅਜੇ ਭੁਲਾਂ ਭੁਲਾਂ ਦਈਆਂ ਹਵਾਨੇ ਤੇ ਪੈਣ।
ਵੀਰ ਜੀ, ਇਸ ਤਰ੍ਹਾਂ ਠੰਡੀ ਠੀਰੀ ਆ, ਕੋਈ ਗੱਲ ਨਹੀਂ ਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ। ਵੇਖੋ ਢਿੱਲਾਂ ਢੁੱਲਾਂ ਬੜੀਆਂ ਆ, ਇਹ ਸਾਰੀ ਐਂ ਭਰ ਜਾਣੀ ਆ ਜਦੋਂ ਹੋਈ।
ਠੀਕ ਹੈ ਜੀ।
ਹਾਂਜੀ
ਹਾਂ, ਦੇਖ ਸਕਦੇ ਹਵਾਨੇ ਤੇ ਵੀ ਨਾੜਾਂ ਚੰਗੀਆਂ ਵਾ।
ਹਾਂਜੀ, ਗਾਂ ਵੱਡੀ ਹੈ ਵੀਰ ਜੀ ਇਹ ਕੋਈ।
ਮਿਲਕ ਮੈਨੂੰ ਵੀ ਚੰਗੀ ਲੱਗੀ ਆ, ਉਤਨਾ ਕੱਦ ਕਾਠ ਵੀ ਚੰਗਾ ਵਾ।
ਹਾਂਜੀ ਹਾਂਜੀ
ਬਾਕੀ ਕੋਈ ਸਾਂਭ ਚੰਗੀ ਵਾਲੇ ਕੋਲ ਚੱਲ ਜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਵੀਰ ਜੀ, ਮੁੱਲ ਤੇ ਚਲੋ ਮਤਲਬ ਅਸੀਂ ਅੱਜ ਇੱਕ ਵੀਡੀਓ ਤੁਹਾਡੀ ਵੇਖਣ ਦੇ ਹਾਂ, ਉਹ ਮੁੰਡਾ ਜਿਹੜਾ ਛੋਟਾ ਜਿਹਾ ਨਹੀਂ ਬਣਾਉਂਦਾ ਵੀਡੀਓ ਸਾਂਭਰ ਸਾਂਭਰ, ਤੇ ਉਹਦੀਆਂ ਗਾਈਆਂ ਅੱਜ ਮੈਂ ਹੁਣੇ ਬਹਿ ਕੇ ਬੈਠੇ ਵੇਖਣ ਡਿਆ ਹਾਂ, ਤੇ ਮਤਲਬ ਉਹਨਾਂ ਦਾ ਰੇਟ ਬੜੇ ਪਾਏ ਸੀਗੇ, ਤੇ ਚੀਜ਼ ਚੀਜ਼ ਦਾ ਮੁੱਲ ਆ।
ਆ ਸਮਰ ਵੀਰ ਆਪਣਾ। ਉਹ ਚਲੋ ਫਿਰ ਚੀਜ਼ ਚੀਜ਼ ਦਾ ਮੁੱਲ ਆ।
ਉਹ ਗਾਈਆਂ ਚਲੋ ਇਹਦੇ ਨਾਲ ਰਾਜੀ ਸੀ।
ਉਹ ਹੁਣ ਜਿਹੋ ਜਿਹੀ ਚੀਜ਼ ਆ ਫਿਰ ਉਹੋ ਜਿਹਾ ਮੁੱਲ ਪੈਣਾ, ਕੋਈ ਤੀਹ ਵਾਲੀ ਆ, ਕੋਈ ਲੱਖ ਵਾਲੀ ਆ, ਕੋਈ ਕਿੰਨੇ ਵਾਲੀ ਆ।
ਤੇ ਹਾਂਜੀ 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 ਤੇ ਹਾਂਜੀ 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 ਤੇ ਲੋਕੀ ਤੇ ਐਡੀਆਂ ਐਡੀਆਂ ਗਾਈਆਂ ਦਾ ਅੱਸੀ ਪਚਾਸੀ ਮੁੱਲ ਕਰਦੇ ਆ, ਤੇ ਅਸੀਂ ਤੇ ਮਤਲਬ ਆਨੇ ਆ ਵੀ ਪੈਂਹਠ ਹਜ਼ਾਰ ਦੇ ਵਿੱਚੋਂ ਅਸੀਂ ਮਾਨਤਾਨ ਕਰ ਦਾਂਗੇ, ਪੈਂ ਮਤਲਬ ਪੈਂਹਠ, ਹਾਂ, ਛੋਟ ਛਾਟ ਕਰ ਦਾਂਗੇ।
ਆਪਾਂ ਆਪਣੀ ਗਾਂ ਦਾ ਦੱਸੀਏ ਵੀ ਆਪਣੀ ਕਿੰਨੇ ਕੁ ਦੀ ਆ। ਹਾਂਜੀ, ਛੋਟ ਛਾਟ ਕਰ ਦੋਗੇ?
ਤੇ
ਅੱਛਾ, ਤੇ ਪੈਂਹਠ ਚੋਂ ਕੋਈ ਛੋਟ ਛਾਟ ਕਰ ਦੋਗੇ?
ਚਲੋ ਤੁਸੀਂ ਕਰਾ ਲਓ ਫਿਰ ਤੁਸੀਂ ਕਰਾਉਣਾ।
ਦੋ ਹਜ਼ਾਰ ਛੱਡ ਦਿਓ, ਚਲੋ ਕੁਛ ਨਹੀਂ ਹੁੰਦਾ, ਫਿਰ ਤਰੇਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਚਲੋ ਠੀਕ ਹੈ, ਉਹਦੇ 'ਚੋਂ ਵੀ ਅਸੀਂ ਮਾਨਤਾਨ ਕਰ ਦਾਂਗੇ।
ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਊਗਾ ਇੱਕ ਵਾਰੀ ਤੇ ਆਪੇ।
ਹਾਂਜੀ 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 ਕੋਈ ਗੱਲ ਨਹੀਂ ਵੀਰ ਜੀ, ਫੋਨ ਲਾਏ ਕੋਈ ਜਿਹੜਾ ਵੀ, ਮਾਨਤਾਨ ਪੂਰਾ ਕਰਾਂਗੇ ਵੀਰ ਜੀ, ਅਸੀਂ ਕੋਈ ਗੱਲ ਨਹੀਂ ਹੈ, ਕਿਉਂਕਿ ਅਸੀਂ ਵੀਡੀਓ ਬਿਲਕੁਲ ਓਕੇ ਵੀਰ ਜੀ, ਕੋਈ ਆਪਣੀ ਟਿੱਪ ਕੇ ਲੈ ਕੇ ਜਾਏ, ਮਤਲਬ ਇੱਥੇ ਦੀ ਸਾਡੇ ਕੋਲ ਗਰੰਟੀ ਆ।
ਠੀਕ ਹੈ ਜੀ, ਤੇ ਠੀਕ ਹੈ। ਬਾਕੀ ਇਹ ਆ ਤਰ੍ਹਾਂ ਥਣ ਥੁਣ ਓਕੇ ਆ ਸਾਰੇ? ਅੱਛਾ,
ਮੁੜ ਕੇ ਫਿਰ ਵਾ ਭਰੇ ਖਲਰਿਆ ਵੇਖੋ, ਅਸੀਂ ਤੇ ਕੁਝ ਨਹੀਂ ਕਹਿ ਸਕਦੇ।
ਹਾਂਜੀ
ਅੱਗੇ ਅਸੀਂ ਇੱਕ ਮੱਝ ਵੇਚੀ ਸੀ ਅੱਗੇ ਵੀਡੀਓ ਤੇ, ਤੇ ਮੁੜ ਕੇ ਉਹ ਸਾਨੂੰ ਆਂਦੇ ਸੀ ਵੀ ਬਦਲਾ ਆਇਆ, ਉਹਨਾਂ ਨੇ ਨਾ ਬਾਰਾਂ ਵਜੇ ਮੱਝ ਕਿਤੇ ਰਾਤ ਨੂੰ ਸੂਈ, ਤੇ ਅਗਲੇ ਬਾਰਾਂ ਵਜੇ ਤੱਕ ਉਹਨੂੰ ਜੇਰ ਹੀ ਨਹੀਂ ਪਈ, ਤੇ ਉਹ ਮੁੜ ਕੇ ਸਾਨੂੰ ਲਾਮਾ ਦਿੰਦੇ ਫਿਰਦੇ ਸੀ ਵੀ ਤੁਸੀਂ ਉਹ ਸਾਡੀ ਜੇਰ ਨਹੀਂ ਛੁੱਟੀ ਫਲਾਣ।
ਹਾਂਜੀ। ਅੱਛਾ ਅੱਛਾ,
ਮੈਂ ਕਿਹਾ ਜੇਰ ਛੁੱਟਣ ਦੀ ਸਾਡੀ ਥੋੜ੍ਹੀ ਗਰੰਟੀ।
ਠੀਕ ਹੈ। ਇਹ ਆ ਵੀ ਜੋ ਵੀ ਇੱਥੋਂ ਵੇਖ ਚਾਖ ਕੇ ਕੋਈ ਤਸੱਲੀ ਕਰ।
ਹਾਂਜੀ, ਇਹੋ ਜਿਹੇ। ਹਾਂਜੀ, ਇੱਥੋਂ ਵੇਖ ਕੇ ਖੜੇ, ਜੋ ਵੀ ਹੈਗਾ ਇੱਥੇ ਆ ਸਾਡੇ ਕੋਲ, ਤੇ ਆਪਣੀ ਤਸੱਲੀ ਕਰਕੇ ਖੜਨ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ।